ਹਾਂ ਮਣੇ, ਦੱਸ ਕੀ ਆਦੀ ਆ?
ਹਾਂ, ਮੈਂ ਤੈਨੂੰ ਇਹ ਕਿਹਾ ਵੀ ਤੂੰ ਕੰਮ ਤੇ ਨਹੀਂ ਜਾਣਾ ਕੱਲ ਨੂੰ?
ਕੰਮ ਤੇ?
ਹਾਂ।
ਕੰਮ ਤੇ ਜਾਣਾ ਮੈਂ?
ਹਾਂ।
ਕੱਲ ਨੂੰ ਤਾਂ ਵੀਰਵਾਰ ਆ, ਕੱਲ ਨੂੰ ਤਾਂ ਮੇਰਾ ਆਫ ਆ।
ਹਾਂ ਬਸ ਠੀਕ ਹੈ, ਇੱਕ ਦਿਨ ਨਹੀਂ ਡਿਊਟੀ ਤੇ ਗਿਆ ਤੇ ਆਫ ਪਹਿਲੋਂ ਆ ਗਿਆ, ਛੁੱਟੀ ਪਹਿਲੋਂ ਆ ਗਈ।
ਡਿਊਟੀ ਵੀ ਜਾਊਂਗਾ ਜੱਟ।
ਹਾਂ ਜਾਊਗਾ ਜਦੋਂ ਤੇ ਵੇਖੀ ਜਾਊਗਾ। ਹੁਣ ਮੈਂ ਆਪਣਾ ਸਮਾਨ ਅੰਦਰ ਰੱਖਿਆ ਮੈਂ।
ਚੰਗਾ, ਉੱਠ ਖੜ, ਹੁਣ ਤਾਂ ਮੈਂ ਚਾਹ ਵੀ ਬਣਾ ਕੇ ਲਿਆਤੀ ਤੈਨੂੰ।
ਉੱਠ ਖੜਦੀ ਹਾਂ।
ਤਿੰਨ ਘੰਟੇ ਹੋ ਗਏ ਸੁੱਤੀ ਪਈ ਨੂੰ,
ਲੈ।
ਮੂੰਹ ਬਣਾਇਆ ਦਹਾਂ ਦੀ ਮੱਠੀ ਵਰਗ।
ਹੂੰ, ਮੈਂ ਤਾਂ ਕੋਈ ਨਹੀਂ ਸੁੱਤੀ, ਚਾਹ ਪੀਣੀ।
ਓਏ ਉੱਠ ਖੜ ਕਰਦਾ, ਕੋਈ ਕੰਮ ਕਰ। ਸਾਰੇ ਕੰਮ ਰਸੋਈ ਦੇ ਵੀ ਮੇਰੇ ਤੋਂ ਕਰਾਈ ਜਾਂਦੀ ਹੈ।
ਕੋਈ ਨਹੀਂ, ਮੈਂ ਸਾਰੇ ਕਰਕੇ ਗਈ ਸੀ। ਕੋਈ ਦੋ ਗਲਾਸ ਸੀ ਸਿਰਫ ਧੋਣ ਵਾਲੇ ਚਾਹ ਵਾਲੇ, ਉਹ ਵੀ ਤੂੰ ਧੋਤੇ ਨਹੀਂ ਗਏ ਨਾ, ਉਹ ਮੈਂ ਧੋਤੇ। ਤੇ ਹੁਣ ਜੇ ਤੂੰ ਚਾਹ ਬਣਾ ਲਿਆ ਅੱਜ ਪੰਦਰਾਂ ਵੀਹ ਦਿਨ ਹੀ ਤੇ ਫਿਰ ਆਏਗਾ ਤੂੰ ਕਰਦਾ। ਮੈਂ ਚਾਰ ਵਜੇ ਤੋਂ ਉੱਠ ਕੇ ਥੋੜੀ ਸੇਵਾ ਕਰ।
ਚਾਹ ਬਣਾਈ ਦੀ ਨਾ ਪੂਰੀ ਘੈਂਟ, ਜਿਵੇਂ ਢਾਬੇ ਤੋਂ ਪੀਤੀ ਹੁੰਦੀ ਹੈ।
ਨਾ, ਮਿੱਠਾ ਹੀ ਮੇਰਾ ਫੂਕਦਾ, ਮੇਰਾ ਸ਼ੂਗਰ ਨਹੀਂ ਚੜੀ।
ਲੈ,
ਮੇਰੇ ਹੀ ਖੰਡ ਪਾਤੀ ਵਿੱਚ।
ਕੱਲੀ ਖੰਡ ਨਹੀਂ, ਤੇਜ ਪੱਤੀ ਵੀ ਤੇਜ਼ ਪਾਈ ਦੀ ਹੈ। ਦਿਮਾਗ ਜਮਾ
ਉਹ ਦੁੱਧ ਵੀ ਤੇਜ਼ ਹੀ ਸੀ, ਦੁੱਧ ਵੀ ਤੇਜ਼ ਹੀ ਸੀ। ਮੇਰੇ ਮੁੰਡੇ ਨੇ ਹਜ਼ਾਰ ਕੇ ਓਰੀਓ ਸ਼ੇਕ ਪੀਣਾ, ਤੂੰ ਭਲਾ ਦੁੱਧ ਹੀ ਟਿਕਾਣੇ ਲਾਤਾ।
ਦਿਮਾਗ ਜਮਾ।
ਹਾਂ, ਉਹ ਤਾਂ ਮੈਨੂੰ ਕਹਿ ਕੇ ਗਿਆ ਸੀ ਮੈਂ ਲੈ ਕੇ ਆਈ ਓਰੀਓ ਸ਼ੇਕ।
ਦੁੱਧ ਦੁੱਧ ਪੂਰਾ ਘੈਂਟ ਮਲਾਈ ਵਾਲਾ ਪਿਆ ਹਜੇ ਕੌੜਵੀ ਦੇ ਉੱਤੇ।
ਆਹੋ, ਰਾਜੂ ਦੀ ਦੁਕਾਨ ਤੋਂ ਲੈ ਨੇ। ਉਹ ਆ ਕੇ ਦੁੱਧ ਪਾਇਆ ਕਰ, ਉੱਤੋਂ ਮਲਾਈ ਮਲੂਈ ਵਿੱਚ ਸਾਰੀ ਕਰੀਮ ਜੀ ਨਾਲ ਹੀ ਚੰਬੇੜੀ ਆ।
ਨਾ, ਕਰੀਮ ਸਾਰੀ ਵਿੱਚ ਸੱਟੀ ਆ ਮੈਂ।
ਆਹ ਭਾਂਡਿਆਂ ਦੇ ਨਾਲ ਚੰਬੇੜੀ ਜਾਂਦਾ ਮੁੰਡੇ।
ਮੈਂ ਕਿਹਾ ਪੀਰੂ ਦਾ ਵੇਖੀ ਜਾਊਗਾ, ਆਪਾਂ ਪੂਰੀ ਘੈਂਟ ਚਾਹ ਪੀਏ।
ਅੱਛਾ, ਮੁੰਡੇ ਨੇ ਆਣ ਕੇ ਚਾਹ ਪੀਣੀ ਤਾਂ ਓਰੀਓ ਸ਼ੇਕ ਪੀਣਾ, ਲਿਆ ਉਹਨੂੰ ਰਾਜੂ ਦੁਕਾਨ ਤੋਂ ਓਰੀਓ ਸ਼ੇਕ ਉਹ ਦੋ ਬਣਾ ਕੇ ਤੇ ਮੈਂ ਬਿਸਕੁਟ ਓਰੀਓ।
ਬੀਬੀ
ਬੀਬੀ ਨੇ ਨੀ ਹੁਣ ਜਾਣਾ ਭਰਾਵਾ, ਬੀਬੀ ਬਹੁਤ ਤੁਰ ਆਈ ਆ।
ਬੀਬੀ ਨੂੰ ਭੇਜ ਦੇ, ਲਿਆ ਕੇ ਦੀ ਮੈਨੂੰ
ਨਹੀਂ ਨਹੀਂ ਮਾਣੀ, ਬੀਬੀ ਵਿਚਾਰੀ ਕੀ ਕਰੇ, ਉਹ ਤਾਂ ਮੈਂ ਤੁਰ ਤੁਰ ਕੇ ਹੀ ਲੈ ਕੇ ਆਈ ਹੁਣ।
ਹੈ।
ਉਹ ਜਮਾਂ ਨੀ ਭੁੰਡੀ ਤੇ ਵੀ ਨੀ ਬਹਿਣ ਦਿੱਤਾ।
ਆਨਲਾਈਨ ਮੰਗਾ ਲਾ ਰਹੀ ਸ਼ੇਕ।
ਪਹਿਲਾਂ ਆਉਣ ਲੱਗੀ ਬੀਬੀ ਭੁੰਡੀ ਤੇ ਬਹਿਣ ਲੱਗੀ ਸੀ ਤੇ ਮੈਂ ਕਿਹਾ ਮੈਂ ਤਾਂ ਅੰਮਾ ਦੇ ਮੱਥਾ ਟੇਕਣਾ ਵਾ। ਫਿਰ ਅਸੀਂ ਅੰਮਾ ਦੇ ਮੱਥਾ ਟੇਕਿਆ ਤੇ ਫਿਰ ਵਿਚਾਰੀ ਤੁਰੀ ਆਈ ਮੇਰੇ ਨਾਲ। ਇਹ ਤਾਂ ਬਜ਼ੁਰਗ ਹੀ, ਉਹ ਵੀ ਆਣ ਕੇ ਕੰਮ ਕਰਨੇ ਹੁੰਦੇ ਆ।
ਕੌਣ?
ਬੀਬੀ।
ਚੱਲ ਕੋਈ ਨਾ, ਪਕੌੜੇ ਮਿਲ ਗਏ ਮੈਨੂੰ।
ਤੁਹਾਨੂੰ ਦੀ ਜਿਹੜੀ ਲੈ ਕੇ ਤੁਰੀ ਫਿਰਦੀ ਆ ਮੈਂ ਕਰਮ ਹੈ ਵਿਚਾਰੀ ਮੈਨੂੰ।
ਉੱਥੇ ਖਾ ਪੀ ਕੇ ਮੇਰੇ ਸਵੇਰ ਪਕੌੜੇ ਲੈ ਕੇ ਆਇਆ ਕਰੋ, ਜਿਹੜੇ ਬਾਬੇ ਦੇ ਦੇ ਕਰੇ ਜਿਹੜੇ ਆਪ ਨੂੰ ਮਿਲਦਾ ਖਾਣ ਪੀਣ ਨੂੰ, ਮੇਰੇ ਹੱਥ ਘਰੇ ਲਿਆਉਂਦੀ ਆ, ਆਪ ਖਾਂਦੀ ਨਹੀਂ।
ਮੈਂ ਤਾਂ ਬੈਠੀ ਜੀ ਬੀਬੀ ਨੂੰ ਮੈਂ ਬੈਠੀ ਰਹਿ ਮੈਂ ਘਰੇ ਹੈ। ਲੈ ਉਹ ਕਿੰਨਾ ਖਾ ਲੈਣਾ ਆਪ ਜਿਹੜਾ ਹੁਣ ਪਕੌੜੇ ਪਕੌੜੇ ਨੀ ਮੈਥੋਂ ਖਾਧੇ ਜਾਂਦੇ, ਨਾਲ ਮਸਾਲੇ ਵਾਲੀ ਚੀਜ਼ ਸਾੜ ਪਾਉਣ ਲੱਗ ਜਾਂਦਾ।
ਪੀਰੂ ਨਹੀਂ ਖਾਂਦਾ ਹਨਾ ਮੈਂ।
ਉਹ ਤਾਂ ਜਿੰਨੇ ਮਰਜ਼ੀ ਹੁਣ ਟੋਕਰਾ, ਉਹ ਤੇ ਟੋਕਰੇ ਭਰ ਭਰ ਕੱਢੀ ਜਾਂਦੇ। ਮੈਂ ਕਿਹਾ ਮਾੜੇ ਨੂੰ ਬਿਠਾ ਕੇ ਰਹੀ ਪਿੱਛੇ, ਉਹਦੇ ਪਤਾ ਲੱਗ ਖਾਲੀ ਹੋ ਜਾਂਦਾ ਜਦੋਂ ਟੋਕਰਾ ਖਾਲੀ ਹੋਣਾ ਸੀ।
ਉਹਦੇ ਕਹਿਣਾ, ਉਹਨਾਂ ਨੇ ਕਹਿਣਾ ਪਕੌੜੇ ਤਾਂ ਵਾਹਵਾ ਸੀ, ਕਿੱਧਰ ਗਏ ਹਨਾ।
ਕਿੱਧਰ ਗਏ ਵੇ ਨੀ ਪਤਾ, ਵਰਤਾਵਾ ਹੀ ਖਾਈ ਜਾਂਦਾ।
ਤਾਂ ਹੀ ਤਾਂ ਮੈਨੂੰ ਸੇਵਾ ਤੇ ਨਹੀਂ ਲਾਉਂਦੇ ਤੈਨੂੰ, ਐ ਸਾਰੇ ਇਹੀ ਖਾ ਜੂ
ਨਹੀਂ, ਇੰਨੀ ਉਹ ਨਹੀਂ ਖਾਂਦਾ ਤੂੰ। ਐ ਕੋਲੀ ਮਸਾਂ ਖਾਧੀ ਜਾਂਦੀ ਬੰਦੇ, ਕੋਲੀ ਮਸਾਂ ਖਾਧੀ।
ਹੈ। ਇੰਨੀ ਤੇਜ਼ ਵਾਲੀ ਚੀਜ਼ ਕਿੱਥੇ ਖਾਧੀ ਜਾਂਦੀ ਆ
ਹੋਰ ਗੱਲਾਂ ਹੀ ਆ ਤੁਹਾਡੀਆਂ ਉਹ ਗੱਲਾਂ
ਹੈ? ਹੁਣ ਬ੍ਰੈਡ ਵਾਲੇ ਨਹੀਂ ਸੀ।
ਕੀ ਕਰਦਾ ਢਿੱਡ ਨਾ ਵੱਲ ਤੈਨੂੰ ਮਿਲਿਆ, ਤੈਨੂੰ ਹਲਵਾਈ ਦੇ ਨਾਲ ਨਾ ਲਵਾ ਦਾ। ਅਰੇ ਵੇਚ ਹਲਵਾਈ ਦੇ ਨਾਲ ਕੱਢੀ ਕੇ ਨਾਲ ਖਾਈ ਗਿਆ ਮੋਗੇ। ਉਹਨਾਂ ਦੇ ਵੀ ਢਿੱਡ ਜੇ ਵਧੇ, ਤੇਰੇ ਵੀ ਹਲਵਾਈਆਂ ਨੂੰ ਢਿੱਡ ਜੇ ਵਧੇ ਪਏ।
ਐਵੇਂ ਨਾ ਬੋਲੀ ਜਾ, ਜੇ ਵੀਡੀਓ ਵੇਖ ਲਈ ਤਾਂ ਹਰਮੇਸ਼ ਬਾਈ ਨੂੰ ਸਮੋਸੇ ਵੀ ਮਹਿੰਗੇ ਲਾਇਆ ਕਰਦੇ ਆ ਪੜੋ,
ਪੰਜ ਰੁਪਏ ਦਾ ਇੱਕ ਸਮੋਸਾ ਦਿੰਦਾ ਅਗਲਾ।
ਕਿਤੇ ਨਹੀਂ ਮਿਲਦਾ ਇਹਦਾ।
ਹਾਂ ਹਾਂ, ਨਾਲ ਸਵਾਦ ਵੀ ਹੁੰਦੇ ਆ।
ਤੇ ਸੜਕਾਂ ਵਾਲੇ ਲਾਉਂਦੇ ਆਲੂਆਂ ਤੋਂ
ਲੈ ਕੇ ਓਏ ਇੰਨੇ ਵਧੀਆ ਹੁੰਦੇ ਸਵਾਦ ਤੈਨੂੰ ਫਿਰ ਉਹ ਜੇ ਸਫਾਈ ਕਿੰਨੀ ਹੁੰਦੀ ਆਪਣੇ ਸਾਹਮਣੇ ਬਣਾਉਂਦੇ ਆ। ਜਦੋਂ ਆਪਾਂ ਜਾਈਦਾ ਉੱਥੇ ਬਣੀ ਬਣਾਈ ਜਾਂਦੇ ਹੁੰਦੇ ਵਿੱਚ ਭਰੀ ਜਾਂਦੇ ਹੁੰਦੇ ਸਾਡੇ।
ਸਫਾਈ ਨੂੰ ਆਲੂ ਨਹਾਉਂਦੇ ਆ ਉਹ
ਤੇ ਲੈ ਐਂ ਥੋੜਾ ਹੁੰਦਾ।
ਹੈਂ।
ਤੈਨੂੰ ਮਿਲ ਜਾ ਜਾਂਦੇ ਸਸਤੇ ਤਾਂ ਕਹਿੰਦਾ ਉਹ ਕਿੰਨੀ ਭੀੜ ਹੁੰਦੀ ਉਹਦੀ ਦੁਕਾਨ ਤੇ।
ਲੱਤ ਤੋੜ ਦੂੰ ਤੇਰੀ ਮੈਂ।
ਖੜ ਮੈਂ ਤੇਰੀ ਲੱਤ ਦਾ ਵਾਲ ਪੱਟਾਂ, ਵਾਲ ਪੱਟਾਂ ਤੇਰੀ ਬਾਂਹ ਦਾ ਛੱਡਦਾ ਨੀ ਮੈਨੂੰ ਲੱਗਦਾ।
ਚੱਲ ਆਪਣੇ okay bye tata, Continue ਬਣੇ ਰਹੋ, ਤੁਹਾਨੂੰ ਅਸੀਂ ਫੇਰ ਮਿਲਦੇ ਹਾਂ ਅੱਗੇ।
Okay bye tata. ਹੂੰ ਲਓ
ਕਸੂਨੂ ਕਸੂਨੀ ਹੁੰਦੇ
ਆਸ ਤਾਂ ਕੋਈ ਨਹੀਂ, ਕਿਸੇ ਨੂੰ ਕਿਸੇ ਨਹੀਂ ਕਿਸੇ ਨੂੰ ਹੁੰਦੇ।
ਪੀਰੂ ਦੇ ਨਾਲ ਜੁੜੇ ਰਹੋ। ਪੀਰੂ ਹੋਣਾ ਲਾ ਉਹਦੇ ਚ ਦਿਖਾਵਾਂਗਾ ਤੁਹਾਨੂੰ ਅੱਗੇ ਆ ਕੇ।
ਇਹ ਵੀਰ ਆਉਣ ਵਾਲਾ ਸਕੂਲੋਂ। ਹਾਂ ਅੱਜ ਤਾਂ ਠੰਡ ਹੋ ਨਾ ਮਾੜੇ ਅੱਜ ਫੇਰ ਗਾਲਾਂ ਕੱਢੂਗਾ ਆਪਾਂ ਨੂੰ ਆ ਕੇ।
ਵੀਰੂ ਉਹਦੇ ਕਿਹੜਾ ਅੱਜ ਤੁਸੀਂ ਵੀ ਫੇਰ ਨਹੀਂ ਲੈਣ ਆਈ, ਅੱਜ ਤੁਸੀਂ ਵੀ ਕੋਈ ਨਹੀਂ ਲੈਣ ਆਈ। ਝੂਠ ਬੋਲ ਕੇ ਮੇਰੇ ਪੀਰੂ ਨੂੰ ਸਕੂਲੇ ਭੇਜਣਗੇ।
ਲੈ ਤੇ ਹੁਣ ਜਵਾਕ ਨੂੰ ਪੜਾਉਣਾ ਤਾਂ ਹੈਗਾ ਹੀ ਆ। ਤੂੰ ਤਾਂ ਹੁਣ ਕਹਿੰਦਾ ਸੱਚ ਬੋਲ ਕੇ ਜਵਾਕ ਨੂੰ ਰਵਾਈ ਚਲੋ ਰਵਾਈ ਚਲੋ ਆ ਕਰਦਾ ਕੀ ਰਹਿੰਦਾ। ਅਗਲਾ ਨਾਲੇ ਪੈਸੇ ਲੈ ਕੇ ਗਿਆ, ਨਾਲੇ ਫਰੂਟ ਲੈ ਗਿਆ, ਨਾਲ ਲੰਚ ਲੈ ਗਿਆ। ਤੇ ਮੈਂ ਕਿਹਾ ਤੂੰ ਘਰੋਂ ਲੇਜ਼ ਲੂਜ਼ ਲੈ ਜਾ, ਕਹਿੰਦਾ ਲੇਜ਼ ਨਹੀਂ ਮੈਂ ਲੈ ਕੇ ਜਾਣੀ।
ਕੌਣ
ਕੱਲ ਵੀਰ ਲੇਜ਼ ਤਾਂ ਜਮਾਂ ਖਾਣੀ ਬੰਦ ਕਰ।
ਤੂੰ ਉਹਦਾ ਓਰੀਓ ਸ਼ੇਕ ਦਾ ਧਿਆਨ ਰੱਖ, ਇਹ ਨਾ ਤੈਨੂੰ ਆ ਕੇ ਬਦਾਮ ਵਾਲਾ ਸ਼ੇਕ ਪਿਆਵੇ।
ਉਹ ਉਹ ਨਹੀਂ, ਅੱਜ ਉਹਨੂੰ ਫਰੂਟ ਖਵਾਉਣੇ ਪਹਿਲਾਂ, ਫਰੂਟ ਖਰਾਬ ਹੋਈ ਜਾਂਦੇ ਪਏ।
ਨਾ ਨਾ, ਪਹਿਲਾਂ ਓਰੀਓ ਸ਼ੇਕ ਮੈਨੂੰ ਯਾਦ ਕਰਾ ਦੂੰਗਾ ਆਪੇ।
ਉਹ ਮੈਂ ਯਾਰ ਤੂੰ ਉਹ ਲੁੱਤੀ ਤਾਂ ਤੂੰ ਲਾਉਣੀ ਹੈ, ਜਾ ਜਾ ਲੈ ਕੇ ਲਿਆ ਕੇ ਦੁਕਾਨ ਤੋਂ ਫਿਰ। ਜਾ ਭੱਜ ਜਾ ਭੱਜ ਰਾਜੂ ਦੁਕਾਨ ਤੋਂ ਓਰੀਓ ਦਾ ਦੋ ਪੈਕਟ ਫੜ ਕੇ ਲਿਆ ਦਿੱਤਾ ਨੇ।
ਹੈ ਪਾਪੇ ਨੂੰ ਫੋਨ ਕਰ ਦੇ।
ਜਾ ਓਰੀਓ ਬਿਸਕੁਟਾਂ ਦੇ ਪੈਕਟ ਫੜ ਕੇ। ਪਾਪਾ ਨੂੰ ਫੋਨ, ਪਾਪੇ ਨੂੰ ਕੋਲ ਪਾਪੇ ਦਾ WhatsApp ਚੱਲਦਾ, ਪਾਪੇ ਨੂੰ WhatsApp ਤੇ ਲਾ ਦੇ।
ਪਾਪੇ ਨੂੰ ਕਹੂੰਦਾ ਫੜਦੇ ਦੋ ਓਰੀਓ ਸ਼ੇਕ।
ਹਾਂ ਹਾਂ, ਆਲੇ ਪੰਜਾਹ ਰੁਪਏ ਪੰਜਾਹ ਦੇ ਲਿਆ ਦੇ ਓਰੀਓ ਸ਼ੇਕ।
ਨੋਟ ਨਾ ਲਿਖਾਇਆ ਵਿੱਚ ਪੈ ਬਹਿਣ ਹੋ ਜੂਗੀ।
ਕਿਉਂ ਕੋਈ ਨਹੀਂ ਪਾਈ ਨਾ ਬਿਆਨ ਹੋ
ਉੱਤੇ ਫੋਟੋ ਪਾਈ ਆ
ਕਿਹਦੀ ਕਿਹਦੀ?
ਅਫਸਰ ਦੀ।
ਅੱਛਾ, ਨਾ ਵੀ ਖਾਣਾ ਪੈਣਾ। ਹੋਰ ਦੱਸ, ਇਹ ਕੱਲ ਤਾਂ ਸਾਰਾ ਕੁਝ ਆਈ ਬੈਨ ਕੀਤਾ ਸੀ।
ਉਹੀ ਤਾਂ ਗੱਲ ਹੈ, ਜਿਹੜੀ ਚੀਜ਼ ਵਾਇਰਲ ਹੋ ਜਾਂਦੀ ਉਹੀ ਕਹਿ ਰਹੇ ਬੈਨ ਆ।
ਉਹ ਗੱਲ ਵੀ ਨਹੀਂ ਕਰਨੀ ਬੈਨ। ਆਹ ਸਹੀ ਗੱਲ, ਜਿਹੜੀ ਵਾਇਰਲ ਹੋਣੀ ਹੁੰਦੀ ਉਹੀ ਕਰਦੇ ਬੈਨ।
ਹੁਣ ਕੜੂਕਾ ਇਹ ਕਦੇ ਚੱਲੀ ਜਾਂਦਾ।
ਦੂਜੀ ਮੇਰੀ ਗੱਲ ਨੂੰ ਕਾੜੀਆਂ ਪੱਠਿਆਂ ਵਾਲੀ ਮਸ਼ੀਨ ਆ, ਪੱਠੇ ਕੁਤਰਦੇ ਆ। ਮੇਰੀ ਗੱਲ ਸੁਣ, ਜਾ ਜਾ ਕੇ ਓਰੀਓ ਸ਼ੇਕ ਲੈ ਕੇ ਦੇ ਕੁੜੀ ਨੂੰ।
ਆਪਣੇ ਉੱਠ ਖੜ।
ਕੀ ਉੱਠ ਖੜਾ
ਆਹੋ, ਤਿੰਨ ਘੰਟੇ ਹੋ ਗਏ ਪਈ ਨੂੰ ਆ, ਮੈਨੂੰ ਹੀ ਸਾਹ ਲੈ ਲੈਂਦੇ।
ਤੇ ਤੂੰ ਅੱਛਾ ਤੂੰ ਸਰਾਣਾ ਆਇਆ ਨਾ, ਕਿੱਡਾ ਚਲਾਕ ਲੈ ਤੂੰ ਆਏ ਕਰਦਾ ਕਰਦਾ ਨਾ ਹੁਣ ਕੱਲ ਨੂੰ ਫਿਰ ਘਰੇ ਰਹਿ ਪਿਆ ਵਾ।
ਦੋ ਦਿਨ ਹੀ ਆ ਮੇਰੇ ਕੋਲੇ ਬਸ ਜਵਾਈ ਦੇ।
ਹਾਂ
ਕੌਣ ਕੱਲ ਨੂੰ ਤੇ ਮੇਰਾ ਆਫ ਆ।
ਤੇਰੇ ਆਫ ਹੀ ਰਹਿੰਦੇ, ਤੇਰਾ ਆਉਣ ਕਦੋਂ ਹੁੰਦਾ?
ਵੀਰਵਾਰ ਦਾ ਆਫ ਨਹੀਂ ਜੱਟ ਦਾ ਦੱਸ।
ਦੱਸ, ਉਹ ਵੀ ਰੱਬ ਦੇ ਭਾਗਾਂ ਨੂੰ ਇਹਦਾ ਵੀਰਵਾਰ ਆ ਗਿਆ।
ਚੱਲ ਆਉਣੇ, ਉੱਠ ਪੁੱਤ।
ਚੱਲ ਯਾਰ।
ਚੱਲ ਮੇਰੇ ਵਾਸਤੇ ਕੁਝ ਵਧੀਆ ਜਿਹਾ ਡਿਸ਼ ਬਣਾ ਕੇ ਲੈ ਕੇ ਆ।
ਕੀ ਬਣਾ ਕੇ ਲੈ ਕੇ ਆਵਾਂ?
ਹੈਂ?
ਕੀ ਬਣਾ ਕੇ?
ਬਦਾਮ ਵਾਲੀ ਖੀਰ, ਮੁੰਡਾ ਮੰਗਦਾ ਬਦਾਮਾਂ ਵਾਲੀ ਖੀਰ ਕੁੜੀਓ।
ਖੀਰ ਤਾਂ ਬਣੀ ਬਣੀ। ਫੇਰ ਪਹਿਲੋਂ ਕਹਿੰਦਾ ਮੈਂ ਤੈਨੂੰ ਰੋਟੀ ਲਾ ਦੀ, ਬਾਅਦ ਚ ਆਪਾਂ ਚਾਹ ਪੀ ਲੈਂਦੇ। ਹੁਣ ਤੂੰ ਕੁਲਵੀਰ ਤੱਕ ਸਬਰ ਕਰ ਲਾ। ਜਦੋਂ ਤੱਕ ਤਿੰਨ ਸਾਢੇ ਤਿੰਨ ਵਜੇ ਆਉਣਾ ਉਹਨੇ, ਕੱਲ ਜਾਣ ਤੋਂ ਪਹਿਲਾਂ ਛੱਡ ਗਏ ਸੀ।
ਕੋਲ ਵੀ ਆਉਣ ਵਾਲਾ ਹੀ ਆ, ਹੋ ਗਿਆ ਟਾਈਮ ਵੇਖ। ਆਹ ਵੇਖ, ਆਹ ਵੇਖ, ਟਾਈਮ ਤਾਂ ਵੀਰੂ ਦਾ ਹੋਇਆ ਪਿਆ।
ਇੱਕ ਬਵੰਜਾ ਹੋਏ ਆ, ਤਿੰਨ ਵਜੇ ਆਉਣਾ ਉਹਨੇ।
ਵੀਰੂ ਤਾਂ ਆਉਣ ਵਾਲਾ ਵਾ, ਵੇਖ ਤਾਂ ਸਹੀ।
ਹਮ
ਉੱਠ ਖੜ ਹੁਣ ਤਾਂ, ਉਹ ਤਾਂ ਸੂਰਜ ਵੀ ਵੇਖ ਉੱਧਰ ਜਾ ਵੜਿਆ, ਇੱਧਰੋਂ ਚੜ੍ਹਿਆ ਸੀ ਜਦੋਂ ਦੀ ਪਈ ਆ ਤਾਂ ਇੱਧਰ ਡੁੱਬਣ ਵਾਲਾ।
ਹਮ ਡੁੱਬਣ ਨਾਲ ਤੂੰ ਆ ਪਰਦੇ ਲਾ ਲਾ ਕੇ ਰੱਖੇ ਆ।
ਚੱਲ ਉੱਠ ਉੱਠ ਹੁਣੇ ਉੱਠ, ਹੁਣੇ ਉੱਠ।
ਪੂਰਾ ਤਾਂ ਆਪਣੀ ਸੇਕਾ ਦੇ ਕੀ ਕਰੀ ਜਾਂਦਾ ਮਾਣੇ।
ਚੰਗਾ ਫਿਰ, ਓਕੇ ਬਾਈ, ਟਾਟਾ, ਕੰਟੀਨਿਊ ਬਣੇ ਰਹੋ ਮੇਰੇ ਨਾਲ।
ਬਾਏ ਟਾਟਾ, ਇਹ ਆਦਤ ਤਾਂ ਛੱਡ ਦੇ ਬਾਏ ਟਾਟਾ ਕਰਨਾ ਨੀ।
ਚੱਲ ਤੂੰ ਕਹਿ ਫਿਰ।
ਚੰਗਾ ਦੋਸਤੋ, ਮਿਲਦੇ ਆਪਾਂ ਹੁਣ ਅੱਗੇ। ਕੁਲਵੀਰ ਆਉਣ ਵਾਲਾ ਵਾ ਤੇ ਬਣਾ ਲਈਏ ਉਹਦੇ ਵਾਸਤੇ ਰੋਟੀ ਸਬਜ਼ੀ।
ਮੇਰੇ ਵਾਸਤੇ?
ਕੁਲਵੀਰ ਵਾਸਤੇ ਗੋਭੀ ਗੋਭੀ ਬਣਾਉਣੇ ਆ। ਤੇਰਾ ਤਾਂ ਸਾਗ ਪਿਆ, ਤੈਨੂੰ ਤਾਂ ਉਹੀ ਖਵਾਉਣਾ
ਅੱਛਾ, ਆਹੋ, ਪੰਜ ਦਿਨ ਹੋ ਗਏ ਸਾਹਿਬ ਜੀ।
ਹੈਂ। ਚੱਲ ਆਇਆ ਮਣੇ, ਮੂਲੀਆਂ ਪੱਟ ਕੇ ਲਈਏ ਫੇਰ ਬਾਹਰੋਂ।
ਨਹੀਂ, ਮੈਂ ਨਹੀਂ ਜਾਣਾ, ਸੰਗ ਲੱਗਦੀ ਮੈਨੂੰ।
ਆਇਆ ਕੱਲ ਮੰਗਦਾ ਸੀ, ਕੱਲ ਮੰਗਦਾ ਸੀ, ਅੱਜ ਬਣਾ ਪੱਟ ਦੇਣੀ ਆ।
ਮੂੰਹ ਵਾਲੀ ਹੁਣ ਆਪਾਂ ਸਬਜ਼ੀ ਬਣਾਉਣੀ ਆ ਕਿ ਖਾਣੀਆਂ ਵਾ?
ਸਬਜ਼ੀ ਬਣਾਉਣੀ ਆ। ਖਾਣ ਨੂੰ ਮੈਂ ਤਾਂ ਪੱਟ ਕੇ ਲਿਆਉਣ ਲੱਗੀ ਆ, ਪੱਕੀ ਜਾਂਦੀਆਂ ਵਾ, ਸਾਰੀਆਂ ਪੱਟ ਦੇਣੀਆਂ।
ਚੱਲ ਹੁਣ ਘਰੇ ਚੱਲੀਏ, ਹੁਣ ਘਰੇ ਚੱਲ ਗਏ।
ਕੀ ਹਾਂ, ਕਿਹੜੇ ਘਰੇ?
ਕੰਟੀਨਿਊ ਬਣੇ ਰਹੋ ਵਲੌਗ ਵਿੱਚ, ਓਕੇ ਬਾਈ।
Bye bye.
ਲੈ ਬਈ, ਵੀਰ ਨੂੰ ਤਾਂ ਅੱਜ ਪਕੌੜੇ ਪਕੌੜੇ ਠੀਕ ਆ, ਖੀਰ ਖੂਰ ਮਿਲ ਗਈ ਆ ਟਾਈਮ ਦੇ ਨਾਲ ਹੀ। ਕੁਲਵੀਰ, ਕਿਵੇਂ ਲੱਗੀ ਖੀਰ? ਪੌੜੇ?
ਔਰ ਮਿਰਚ ਬਹੁਤ।
ਮਿਰਚ ਬਹੁਤ ਸੀ।
ਇਹ ਅੱਜ ਤਾਂ ਅੱਜ ਤਾਂ ਭਾਈ ਗੁੱਸੇ ਲੱਗਦੀ ਹੈ ਪਰੀ ਮੇਰੀ। ਕੀ ਗੱਲ ਦਾ ਗੁੱਸਾ ਵਾ ਮਾਂ ਨਾਲ? ਕਿਹੜੀ ਗੱਲ ਦਾ ਗੁੱਸਾ ਨਹੀਂ ਭਰ ਗਏ ਹੈਂ? ਨਹੀਂ ਦੱਸ, ਅੱਜ ਪਤਾ ਨਹੀਂ ਕਾਹਤੋਂ ਗੁੱਸੇ ਹੋਈ ਫਿਰਦੀ ਮਾਂ ਦੀ ਨਾ।
ਅੱਜ ਕਾਹਤੋਂ ਗੁੱਸੇ ਹੋਈ ਫਿਰਦੀ ਐ?
ਕੀ ਹੋਇਆ?
ਦੱਸ ਦੇ।
ਕੀ ਹੋਇਆ ਸੀ ਸ਼ਾਨੇ? ਕੀ ਹੋਇਆ ਸੀ ਮੇਰੇ ਪੁੱਤ ਨੂੰ?
ਨੀ ਦੱਸ ਦੇ ਸੋਹਣੀਏ।
ਹੈਂ, ਕੀ ਹੋਇਆ ਸੀ? ਤਾਂ ਮੈਂ ਲਾ ਦਿੰਦੀ, ਮੈਂ ਲਾ ਦਿੰਦੀ। ਤੂੰ ਆਈ ਨਹੀਂ ਲਾਈ ਦੇ ਆ ਮੂਹਰੇ ਬੰਨੇ ਆ ਮੇਰੇ ਘੁੱਟ ਕੇ ਤੇ ਤੂੰ ਛੱਡ ਦੇ ਕੋਲ ਵੀ ਤਾਂ ਆਏ ਨਾ ਮਾਰ ਪੁੱਤ, ਜਿੰਨੇ ਚਿਰ ਖੋਲਦੇ ਨਹੀਂ ਚਿਰ ਲੈਣੇ ਨਹੀਂ, ਮਾਰਿਆ ਨਹੀਂ ਲੈਣੇ।
ਤੁਲ ਵੀਰੋ, ਕੁਛ ਤਾਂ ਬੋਲ।
ਅੱਜ ਕਾਹਤੋਂ ਗੁੱਸੇ ਆ, ਦੱਸ ਦੇ ਫਿਰ। ਹੈਂ, ਦੱਸ।
ਅੱਜ ਤੇਰੇ ਵਾਸਤੇ ਫੇਰ ਪੌੜੇ ਦੇ ਦੇ ਗਏ ਇੱਕ ਭਾਈ,
ਆਹੋ, ਅੱਜ ਫਿਰ ਮੰਮੀ ਨੇ ਪੋੜੇ ਨਾਲੇ ਖੀਰ ਲਾ ਕੇ ਰੱਖੀ ਹੈ ਤੇਰੇ। ਖਾਣੀ ਖੀਰ?
ਤੇ ਇੱਕ ਤੇਰੇ ਵਾਸਤੇ ਨਿੱਤੀ ਜੀ ਤੀਰ ਤਮਾਨ ਦੇ ਕੇ ਗਿਆ ਕੋਈ ਭਾਈ।
ਇੱਕ ਭਾਈ ਆਇਆ ਸੀ ਇੱਥੇ, ਉਹਦੇ ਕੋਲ ਤੀਰ ਕਮਾਨ ਸੀ ਜਿਹੜਾ ਤੇਰੇ ਟੁੱਟਿਆ ਨਹੀਂ ਸੀ ਉਦੋਂ ਹਨਾ, ਉਹਦੇ ਨਾਲ ਦਾ ਤੇ ਮੈਂ ਭੱਜ ਕੇ ਜਾ ਕੇ ਲੈ ਲਿਆ। ਮੈਂ ਹੈਂ, ਹਾਂਜੀ, ਉਹਦੇ ਤੀਰ ਕਮਾਨ ਖੜੀ। ਕੀ ਹੋਇਆ ਤੈਨੂੰ? ਕੀ ਕੀ ਪ੍ਰੋਬਲਮ ਹੈ?
ਦੱਸ ਕੀ ਪ੍ਰੋਬਲਮ ਆ?
ਕਹੇ ਗੁੱਸੇ ਕਿਹੜੀ ਗੱਲ ਦਾ? ਗੁੱਸਾ ਕਿਹੜੀ ਗੱਲ ਦਾ?
ਲੈਣ ਨਹੀਂ ਆਏ ਕਰਕੇ?
ਲੈ ਨਹੀਂ ਆਏ ਕਰਕੇ ਤਾਂ ਗੁੱਸਾ ਵਾ।
ਹਾਂ, ਹੋਰ ਦੱਸ।
ਹਾਂ, ਡੈਡੀ ਨੇ ਮਾਰਿਆ, ਇਹਨੇ ਮਾਰਿਆ, ਇਹਨੇ ਕਦੋਂ ਮਾਰਿਆ?
ਮੈਂ ਮਾਰਿਆ?
ਇਹ ਲਾਤੇ ਨਹੀਂ ਆ।
ਮੈਂ ਲੈ ਕੇ ਨਹੀਂ ਆਇਆ।
ਇਹ ਲੈ ਕੇ ਨਹੀਂ ਆਇਆ। ਹੋਏ ਰੱਬਾ,
ਹੋਏ, ਪਤਾ ਹੀ ਕਿ ਪੜ੍ਹਾਈ ਕਰ ਲੈਂਦੇ ਕਿ ਵੱਡਾ ਅਫਸਰ ਬਣੂਗਾ ਕੁਲਵੀਰ, ਤਾਂ ਕਰਕੇ ਨਹੀਂ ਲੈਣ ਆਇਆ।
ਆਏ ਮੇਰੇ ਸੋਨੇ ਵਰਗਾ ਪੁੱਤ ਨੀ, ਮੇਰਾ ਲਾਡਲਾ ਜਿਹਾ ਪੁੱਤ
ਜਿੰਨੀਆਂ ਹੁਣ ਤੈਨੂੰ ਛੁੱਟੀਆਂ ਹੋਈਆਂ ਇੰਨੀਆਂ ਹੁੰਦੀਆਂ ਤੇ ਉਹਨੇ ਦਿਨ ਸਕੂਲ ਵੀ ਜਾਣਾ।
ਨੀ, ਮੇਰੀ ਖੰਡ ਨੀ, ਮੇਰੀ ਪਰੀ, ਕਿੰਨੀ ਭੁੱਖ ਲੱਗੀ ਮੇਰੀ ਧੀ ਨੂੰ ਹੈ, ਕਿੰਨੀ ਭੁੱਖ ਲੱਗੀ।
ਚੱਲ ਵੀਰ ਉਹਦੇ ਹੁਣ ਲੈ ਕੇ ਆ ਚੀਜੀ ਚੂਜੀ।
ਅਮਰੂਦ ਐਪਲ ਖਾਣਾ ਕਿ ਅਮਰੂਦ ਖਾਣਾ?
ਮੰਮਾ ਜੀ, ਮੈਂ ਐਪਲ ਦੀ ਥਾਲੀ ਚ ਅਮਰੂਦ ਦੀ।
ਹਾਂ, ਵੈਰੀ ਨਾਈਸ ਬੁਆਏ, ਐਪਲ ਵੀ ਖਾ ਲਿਆ, ਅਮਰੂਦ ਵੀ ਖਾ ਲਿਆ, ਰੋਟੀ ਖਾ ਲਈ ਸੀ?
ਮੈਂ ਮੈਂ ਉਹਨਾਂ ਚਿੱਤਰ ਦਾ ਤੁਹਾਡੇ ਤੇ ਰੱਖਿਆ ਸੀ ਜਿੰਨਾ ਚਿਰ ਮੇਰਾ ਸਾਰਾ ਨਹੀਂ ਹੋਇਆ। ਉਧਰ ਦੀ ਲੰਚ ਹੋ ਗਿਆ। ਮੈਂ ਲੰਚ ਤੋਂ ਪਹਿਲਾਂ ਹੱਥ ਧੋਂਦਿਆ ਸੀ ਨਾ, ਮੈਂ ਹੱਥ ਤਾਂ ਫਿਰ ਗਿਰਿਆ।
ਹਾਂ ਹਾਂ ਹਾਂ,
ਫਿਰ ਗਿਰਵਾਏ ਨਾ ਦੋ ਚਾਚੂ ਮੈਂ ਥਾਲੀ ਸੀ ਐਪਲ।
ਐਪਲ ਵੀ ਖਾ ਲਿਆ, ਅਮਰੂਦ ਵੀ ਖਾ ਲਿਆ। ਆਏ ਨੀ ਮੇਰੀ ਸੋਨਾ ਨੇ, ਨੀ ਮੇਰੀ ਸੋਨਾ ਨੇ ਸਾਰਾ ਕੁਝ ਖਾ ਲਿਆ ਚੀਨੀ ਸੱਚੀ।
ਗੱਲਾਂ ਵੇਲੇ ਕਰਦਾ, ਗੱਲਾਂ ਵੇਲੇ ਕਰਦਾ।
ਉਹ ਮੇਰੀ ਗੁੱਗਲੀ ਘਰੇ ਆ ਗਈ, ਉਹ ਬੀਬੀ ਵੀ ਆ ਗਈ। ਹਾਂ, ਮੇਰੀ ਗੱਲ ਸੁਣ।
ਮੈਂ ਤਾਂ ਦੋ ਗੇੜੇ ਕੱਢ ਕੇ ਗਈ, ਦੋ ਦੇ ਵੀ ਤਿੰਨ ਤੁਹਾਡੇ ਕੋਲ।
ਹਾਂ, ਬੀਬੀ ਤਿੰਨ ਗੇੜੇ ਕੱਢ ਕੇ ਨੀ ਬੀਬੀ ਆਈ ਸੀ। ਹੈਂ, ਹੋਰ ਕੌਣ?
ਆ ਗਈ, ਉੱਠ ਗਈ, ਆ ਗਈ, ਉੱਠ ਗਈ। ਉਹ ਕਿੱਧਰ ਨੂੰ ਉੱਠ ਗਿਆ?
ਪਾਪਾ?
ਹੂੰ।
ਪਾਪਾ ਤਾਂ ਮੇਰੇ ਆਪਣੇ ਆਉਣ ਤੋਂ ਪਹਿਲਾਂ ਦਾ ਗਿਆ, ਮੁੜਿਆ ਹੀ ਨਹੀਂ। ਮੈਂ ਤਾਂ ਅੱਗੇ ਮਾਣੇ ਨੂੰ ਕਹੀ ਜਾਂਦੀ ਆ, ਕਿਸੇ ਦੇ ਡੱਬਾ ਲਾਉਣ ਗਿਆ ਵਾ।
ਉਹ ਡੱਬਾ ਲੈਣ ਗਿਆ ਸੀ ਕਿਸੇ ਦੇ ਬਾਹਰ
ਅੱਛਾ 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 ਅੱਛਾ।
ਤੇ ਬਾਅਦ ਚ ਮੋਗੇ ਜਾਣਾ ਸੀ ਉਹਨੇ ਉਧਰ ਦੀ ਉਧਰ ਹੀ।
ਉਧਰ ਦੀ ਉਧਰ ਮੋਗੇ ਜਾਣਾ ਸੀ, ਫੇਰ ਤਾਂ ਹੀ ਨਹੀਂ ਆਇਆ।
ਹੋਰ
ਮੈਂ ਤਾਂ ਬਹੁਤ ਟਾਈਮ ਦਾ ਡਿੱਕੀ ਜਾਨੀ ਆ।
ਮੁੜ ਕੇ ਮੈਂ ਉਹਨੂੰ ਕਿਹਾ ਸੀ,
ਮੈਂ ਥੱਕ ਗਿਆ ਮੇਰਾ ਪੁੱਤ।
ਮੰਮਾ ਜੀ, ਪੈਨ
ਪੈਂਟ ਵੀ ਲਾ ਦਿੰਦੀ ਪੁੱਤ, ਪੈਂਟ ਵੀ ਲਾ ਦਿੰਦੀ।
ਆਨੇ ਚਾਰ ਲੱਖ ਰੁਪਈਆ ਲਿਆ ਮਣੀ।
ਉਹਨਾਂ ਨੇ
ਕਿਹਨਾਂ ਨੇ?
ਹਾਂ।
ਮਾਂ ਪਿਓ ਨੇ?
ਹੂੰ।
ਅੱਛਾ,
ਨਾ, ਦੋ ਲੱਖ ਗੁੱਗੂ ਨੂੰ ਮਿਲ ਗਿਆ ਤਾਂ ਦੋ ਉਹਨੂੰ ਕੁੜੀ ਨੂੰ ਮਿਲ ਗਏ।
ਗੁੱਗੂ ਕੌਣ? ਅੱਛਾ, ਪਾ- ਪਿਓ ਦਾ, ਹਾਂ, ਸਹੁਰਾ।
ਸਹੁਰਾ ਦਾ, ਸਹੁਰਾ।
ਅੱਛਾ,
ਬੀਬੀ ਉਹਨਾਂ ਕੋਲ ਪੈਸਾ ਵਾਧੂ, ਉਹਨਾਂ ਨੇ ਦੇ ਹੀ ਦੇਣਾ ਸੀ,
ਹਾਂ, ਇਹ ਤਾਂ ਪਿੰਡ ਬਾਹਲੀ ਕਰ ਮਗਰ ਪੈ ਗਏ ਕਰਕੇ ਤਾਂ
ਤਾਂ ਹੀ ਦੇਤਾ, ਨਹੀਂ ਤਾਂ ਲੱਖ ਡੇਢ।
ਜਾਂ ਹੀ ਦੇਤਾ, ਨਹੀਂ ਤਾਂ ਲੱਖ ਡੇਢ ਲੱਖ ਦੇ ਕੇ ਸਾਰ ਦਿੰਦੇ ਆ।
ਹਾਂ, ਔਰ ਰਤਨ ਵਾਲੇ ਮੁੰਡੇ ਨੇ ਵੀ ਲੱਖ ਕੀ ਦਿੱਤਾ ਸੀ,
ਇੰਨਾ ਹੀ ਦੇਣਾ ਸੀ,
ਨੌਜਵਾਨ ਮੁੰਡਾ ਸੀ ਵਿਚਾਰਾ
ਡੇਢ ਲੱਖ।
ਲੱਖ ਹੀ ਦਿੱਤਾ ਸੀ। ਇਹ ਤਾਂ ਆਪਣੇ ਪਿੰਡ।
ਨਾ, ਫਿਰ ਵਿਆਹਿਆ ਸੀ ਨਾ, ਤਾਂ ਕਰਕੇ ਵਿਆਹਿਆ ਸੀ ਇੱਕ ਵਹੁਟੀ ਵਿਚਾਰੀ।
ਹਾਂ ਹਾਂ। ਨਹੀਂ, ਇੱਕ ਮਹੀਨੇ ਦਾ ਤਾਂ ਵੀਹਾਂ ਦਿਨਾਂ ਦਾ ਕੀ
ਦੱਸ,
ਮੰਮਾ ਜੀ, ਮੇਰਾ ਤੀਰ ਕਮਾਨ ਕਿੱਥੇ ਰੱਖਿਆ?
ਹੁੰਦਾ? ਹੋ ਹੋ ਐਵੇਂ ਕਹਤਾ ਉਹ ਤਾਂ ਗੱਲ ਦਾ ਡਾਲੀ ਵੀ ਜਾ ਕੌਣ ਰੱਖਣੀ ਪਵਾਂ ਹੈ ਹੀ ਨਹੀਂ।
ਮੰਮਾ ਜੀ, ਮੇਰਾ ਤੀਰ,
ਝੜਮਾਂ ਦਾ ਬੜਾ ਹੁੰਦਾ,
ਕੋਈ ਪਤਾ ਨਹੀਂ। ਹਾਂ,
ਮੰਮਾ ਮੇਰਾ ਤੀਰ
ਪੈਸੇ ਬਣਾਉਣੇ ਹੁੰਦੇ।
ਤੀਰ ਤਮਾਨ ਉੱਥੇ ਪਿਆ ਤੇਰੇ ਕਮਰੇ 'ਚ, ਜਾ ਤੂੰ ਤੇ ਪਾਪਾ ਲੈ ਲਓ ਜਾ ਕੇ।
ਚਾਰ ਝੋਲੀ ਪਵਾ ਲਿਆ ਦੋ ਲੱਖ, ਦੋ ਲੱਖ ਤਾਂ
ਆਇਆ।
ਚੱਲ
ਹਾਂ, ਬਹਿ ਜਾ।
ਕਮ ਗਏ, ਇਹਨਾਂ ਨੂੰ ਮੌਜ ਲੱਗੀ। ਨਹੀਂ, ਮੈਂ ਜਾਣੀ, ਮੈਂ ਚਾਹ ਉੱਥੇ ਪਾਈ ਪਈ ਸੀ ਚਾਹ, ਮੈਂ ਤਾਂ ਕਿਹਾ ਕਿਤੇ ਤੁਸੀਂ ਜਾ ਤਾਂ ਆਈ ਸੀ ਮੈਂ ਕਿਹਾ,
ਆ ਵੀ ਉੱਠ ਚੱਲਿਆ ਤਾਂ। ਅੱਛਾ, ਕੌਣ? ਉਹ ਤਾਂ ਸਹੇਲੀਆਂ ਨਾਲ ਜਾਈ।
ਨਹੀਂ ਨਹੀਂ, ਤੇਲ ਦੀ ਉਹ
ਖੜ ਜਾ, ਤੈਨੂੰ ਮੈਂ ਦੱਸਦੀ ਆ, ਬਹਿ ਜਾ।
ਤਾਂ ਮੈਂ ਤਾਂ ਮਾਮਾ ਪਤਾ ਲੈ ਕੇ ਆਉਣੀ।
ਚੱਲ ਆ ਜਾ, ਵੇਖ ਕੇ ਤੇਰਾ ਤੀਰ ਕਮਾਨ,
ਨਹੀਂ, ਉਹ ਨਾ ਨਹੀਂ ਆਇਆ ਸੀ, ਕਹਿ ਨਹੀਂ।
ਤੀਰ ਕਮਾਨ ਵੇਖ ਕੇ ਤੇਰਾ ਕਿੱਥੇ।
ਢੂੰਡਣਾ ਪੈਣਾ ਇਹਦਾ। ਉਹ ਵੀ ਪਿਆ।
ਇਹ ਤਾਂ ਉਹ ਜੈਸਾ ਵਾ।
ਉਹ ਜੈਸਾ ਵਾ।
ਹਾਂ, ਜਿੱਥੋਂ ਆਪਾਂ ਤੁਰੀ ਲੈ ਤੇ ਨਹੀਂ ਆਏ ਸੀ।
ਹਾਂ।
ਉਹ ਵਾਲਾ।
ਚੱਲ ਬਾਹਰ ਜਾ ਕੇ ਵੇਖ ਲੈ, ਹੈ ਤਾਂ ਸਸਤਾ ਹੀ ਆ।
ਸਸਤਾ ਤਵਾ ਮਰਿਆ ਉਹਦੇ ਜੈਸੇ ਹੈ ਨਾ, ਜਿਹਨੇ ਆਪਣੇ ਵਾਲਾ ਤੋਰ ਸੀ।
ਮਹਿੰਗਾ। ਹਾਂ।
ਉਹਦੇ ਜੈਸਾ।
ਹਜੇ ਇਹਦੀ ਰਿਪੇਅਰ ਕਰਨ ਵਾਲੀ ਆ।
ਗੱਲਾਂ ਕਰਦੀਆਂ, ਗੱਲਾਂ ਤਾਂ ਕਰਨੀਆਂ, ਗੱਲਾਂ ਉਹ ਦੱਸਣਗੇ ਅਸੀਂ ਆਹ ਕਰਦੀਆਂ।
ਤੈਨੂੰ ਦੱਸਿਆ ਤਾਂ ਸੀ ਮੈਂ ਕਿਵੇਂ ਚਲਾਈਦਾ ਤਾਂ ਨੂੰ ਕਰਕੇ।
ਅੱਛਾ,
ਓਏ ਚੱਲ ਪਿਆ ਨਾ।
ਐਟ ਜਦੋਂ ਨਾ ਇਹਨੂੰ ਤੀਰ ਤੇ ਇੱਥੇ ਦੀ ਮਾਰਨਾ।
ਘੁੱਟਾਂ ਪੌੜੀਆਂ ਘੁੱਟਾਂ ਭਰ ਲੋ ਬਾਹਰ।
ਮੰਮਾ ਜੀ, ਇਹ ਉਹ ਵਾਲਾ ਤੀਰ ਮਾਰਨਾ ਨਾ ਜਿਹਦਾ ਮੈਂ ਕਿਹਾ ਸੀ।
ਉਹਦੇ ਨਾਲ ਦਾ ਹੀ ਹੈ ਸੇਮ। ਹਾਂ, ਜਿਹੜਾ ਤੇਰਾ ਟੁੱਟਾ ਸੀ ਉਹਦੇ ਨਾਲ ਦਾ ਹੀ ਹੈ ਸੇਮ ਬੇਟਾ। ਹੌਲੀ ਹੌਲੀ ਚਲਾ ਹੁਣ, ਅੱਛਾ।
ਮੈਂ ਵੀ ਆਖਿਆ ਭੈਣੀ ਭੈਣੀ ਕਰੀ ਜਾਂਦੀ, ਮੈਂ ਇੱਥੇ ਖੜੀ ਸੀ, ਮੈਂ ਮੁੜ ਗਈ, ਮੇਰਾ ਫੋਨ ਆਇਆ ਕਿਸੇ ਦਾ।
ਉਹ ਕਹਿੰਦੀਆਂ ਸੀ ਸਾਰੀਆਂ ਇਕੱਠੀਆਂ ਹੋ ਕੇ ਮਹਿੰਗੇ ਸਹੁਰੇ ਵੀ ਲੈ ਕੇ
ਤੇ ਪਾਪਾ ਜੀ, ਇਹਨੂੰ ਲਾਓ।
ਕਿਉਂ?
ਇਹਨੂੰ ਲਾਈ ਆ।
ਜਿਹੜਾ ਬਾਹਰ ਗਿਆ ਮੁੰਡਾ, ਕਹਿੰਦੀ ਉਹ ਵੀ ਸਾਨੂੰ ਫੜਨ ਦਿੰਦਾ ਸੀ।
ਇਹਨੂੰ ਲਾਈ।
ਕਹਿੰਦੀ ਉਹ ਬੁੱਕ ਬੁੱਕ ਰੋਂਦਾ ਸੀ, ਮੰਗਦਾ।
ਨੱਪ ਦੇ। ਲੱਗ ਗਿਆ।
ਨਾ ਪਤਾ। ਮੇਰੀਆਂ ਚੱਪਲੀਆਂ।
ਪਹਿਲਾਂ ਕੋਈ ਖਾ ਪੀ ਲੈ ਪਹਿਲਾਂ, ਹੁਣ ਖੇਡਣ ਲੱਗ ਗਿਆ ਹੁਣ ਸਾਰੀ।
ਨਵਾਂ ਤੂੰ ਵਾਈ।
ਹਾਂ।
ਹੁਣ ਕੀ ਕਰਾਂ ਮੈਂ? ਸਾਰੇ ਭੈਣ ਆਉਂਦੇ ਮੇਰੇ ਤੇ ਜੇ ਕਿਸੇ ਦੇ ਨੂੰ ਹੁਣ ਜਾਵੇ ਬੰਦਾ, ਜੇ ਤਾਂ ਉਹ ਆਪ ਆਉਣ।
Very good.
ਪਾਪਾ ਜੀ, ਇਹ ਮੈਨੂੰ ਤਾਂ ਤੈਨੂੰ ਚਲਾਉਣਾ ਆ ਗਿਆ।
ਹਾਂ। ਹਾਂ।
ਇਹ ਮੈਨੂੰ ਪਹਿਲਾਂ ਤੋਂ ਚਲਾਉਣਾ ਆਉਂਦਾ ਸੀ।
ਤੀਰ ਕਮਾਨ ਕਿਵੇਂ ਲੱਗਾ ਤੈਨੂੰ ਇਹ? ਹੋਰ ਇਹਦੇ ਨਾਲ ਕੀ ਮਿਲਿਆ ਤੈਨੂੰ?
ਹੋਰ ਪਰ ਇਹਦੇ ਨਾਲ ਇਹ ਮੈਨੂੰ ਦੱਸੀ ਮਿਲੇ ਨਾ, ਨਾਲੇ ਮੈਨੂੰ ਪੋਲਾ ਮਿਲਿਆ, ਪੋਲਾ ਦੀਆਂ ਦੰਦਾਂ ਠਾ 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 ਡੀ ਡੀ।
ਠੀਕ ਆ। ਪੌੜੇ ਪੂੜੇ ਖਾ ਲਾ ਹੁਣ, ਖੀਰ ਖੂਰ ਖਾ ਲਾ।
ਤਾਰੇ ਨਹੀਂ ਠੰਦਾ। ਹਾਏ, ਮੇਰੀਆਂ ਚੁੱਪਲੀਆਂ।
ਖੀਰ ਖੂਰ। ਖੀਰ ਥੂਰ।
ਨਹੀਂ ਨਹੀਂ ਨਹੀਂ।
ਤੇਰੀ ਮੰਮੀ ਪਹਿਲਾਂ ਤੇਰੇ ਕੋਈ ਖਾਂਦੀ ਪਾਉਂਦੀ ਨਹੀਂ, ਪਹਿਲਾਂ ਗੱਲਾਂ ਕਰਨ ਲੱਗ ਗਈ ਆ।
ਮਰਬੂਤ ਤੇ ਮਰਬੂਤ।
ਹਾਏ। ਹੋਵੇ ਪਈ ਥੱਲੇ।
ਪਾਪਾ ਜੀ।
ਇਹਨੂੰ ਕੋਈ ਖਵਾ ਦੇ ਆਪਣੇ।
ਲੱਗੀ ਕੋ ਆਹ ਸਾਰਾ ਕੁਝ ਥੱਲੇ ਰੱਖ ਲਿਆ ਫਿਰ।
ਮੈਂ ਗੱਲਾਂ ਤੂੰ ਬਾਅਦ ਚ ਵੀ ਕਰ ਸਕਦੀ ਆ, ਸਾਰਾ ਦਿਨ ਪਿਆ ਵਾ।
ਆ ਇੱਥੇ ਰੱਖ ਲਿਆ ਥੱਲੇ, ਇਹਨੂੰ ਟੁੱਟ ਜਾਣਾ ਚੱਕ ਲਿਆ ਕੇ।
ਗਾਲੜੀ।
ਮੰਮਾ, ਤਾਲਾ ਲਿਆ ਤਾਲਾ, ਸਾਡੀ ਗੱਲ ਹੋਈ ਸੀ।
ਹਾਂ। ਕੀ ਗੱਲ ਹੋਈ ਸੀ ਕੱਲ ਵਾਲੇ ਅੰਕਲ ਨਾਲ? ਕੀ ਕਹਿਣਾ ਕਹਿੰਦਾ ਸੀ ਕੱਲ ਵਾਲਾ ਅੰਕਲ ਤੈਨੂੰ?
ਉਹ ਤਾਲਾ ਲਾ ਉਹ ਤਾਲਾ ਲਾ ਤੇ ਤੀ ਕਹਿੰਦਾ ਸੀ ਤੁਹਾਨੂੰ, ਕਹਿੰਦਾ ਸੀ ਥੋਸਾ ਟੋਟੀ ਲਈ ਵਾਲਾ ਬੱਚਾ ਵਾ, ਉਹਨੂੰ ਲੈ ਜਾਓ, ਆਏ ਕਹਿੰਦਾ ਸੀ।
ਇਹ ਤੂੰ ਟੁੱਟ ਜਾਣਾ ਕੀ ਕਮਾਨ ਨਾ ਕਰ। ਹਾਂ, ਕੋਸਾ ਪਾਉਣ ਵਾਲਾ ਬੱਚਾ ਉਹਨੂੰ ਆਣ ਕੇ ਲੈ।
ਫਿਰ ਤੂੰ ਮਾਂ ਨੇ ਇਹਨੂੰ ਭੇਜਿਆ।
ਹਾਂ, ਫਿਰ ਮੈਨੂੰ ਭੇਜਿਆ, ਮੈਂ ਕਿਹਾ ਜਾ ਕੇ ਆਪਣੇ ਮੁੰਡੇ ਨੂੰ ਲੈ ਆ, ਕਿਤੇ ਰਾਹ 'ਚ ਹੀ ਨਾ ਧਾਰ ਦੇਣ।
ਮੰਮਾ ਜੀ, ਇਹ ਦਾਨ ਤੇ ਪੈਣਾ।
ਹੂੰ ਹਾਂ, ਇਸ ਗੰਜ
ਲਿਆ ਆਪਣੇ ਪੀਰੂ ਦੇ ਤੇ ਮੇਰੇ ਪਕੌੜੇ ਪਕੌੜੇ ਤੇ ਖੀਰਾ ਖੂਰਾ ਤੇ ਰੋਟੀ ਰੋਟੀ।
ਲਿਆਉਣੀ। ਹਾਂ, ਲਿਆਉਣੀ ਵਾਹ ਕਾਕਾ ਆਪ ਨੂੰ ਮੰਗੀ ਤੇ ਨਾ ਨਾ।
ਬੈਗ ਜਿਹਾ ਪਾਈ ਫਿਰਦੇ ਨੇ, ਸਕੂਲ ਚੱਲੀ ਹੁੰਦੀ ਆ। ਹਾਂ, ਬੈਗ ਜਿਹਾ ਪਾਈ ਫਿਰਦੇ, ਸਕੂਲੇ ਚੱਲੀ ਹੁੰਦੀ ਆ।
ਹਾਂ ਬੇਟਾ, ਹਾਂ ਆਈ।
ਮੰਮਾ ਜੀ, ਇਹ ਤਾਂ ਪਲਾਸਟਿਕ ਦੀ ਦਾ ਨਹੀਂ ਤਾਂ ਟੁੱਟ ਦੀ ਇੰਨੀ ਛੇਤੀ।
ਹਾਂ, ਚੱਲ ਕੋਈ ਗੱਲ ਆਪੇ ਠੀਕ ਕਰ ਤੂੰ, ਇਹਦਾ ਯੂਜ਼ ਕਰ। ਇਹ ਮਾੜਾ ਜਿਹੇ ਵਿੱਚ ਪਾ ਕੜਾ ਕੇ ਕਰਨ ਵਾਲਾ, ਚਲਾਉਣ ਵਾਲਾ।
ਲਿਆ ਆਪਣੇ, ਭੁੱਖ ਲੱਗੀ ਪਈ ਪੁੱਤ।
ਲਿਆਉਣੀ ਆ ਪੁੱਤ, ਲਿਆਉਣੀ। ਮੈਨੂੰ ਮਾੜਾ ਜਿਹਾ ਕਾਪੀਆਂ ਚੈੱਕ ਕਰ ਲੈਂਦੇ ਪੂਰਨਾ ਵਾ ਬੱਚੇ ਦਾ ਬੈਗ ਚ।
ਤੂੰ ਰਹਿਣ ਦੇ ਮੈਡਮ ਬਾਨ ਨੂੰ।
ਮੈਡਮ ਕੀ ਬਾਅਦ ਚ ਗਵਾਮ ਦਾ ਬੱਚ ਲੱਭਦੇ ਨੇ।
ਹਾਂ,
ਤਿੰਨ ਹੀ ਆ, ਚਾਰ, ਹਾਂ ਠੀਕ।
ਕਿੰਨੀਆਂ ਚਾਹੀਦੀਆਂ?
ਪਾਪਾ ਜੀ, ਇਹ ਤਾਂ ਪਲਾਸਟਿਕ ਦੀ, ਇਹ ਤਾਂ ਟੁੱਟ ਦੀ ਦੀ।
ਕੋਈ ਨਾ, ਇਹ ਕਰ ਦੂੰਗਾ ਮੈਂ ਠੀਕ। ਤੂੰ ਤੀਰ ਕਮਾਨਾ, ਹੌਲੀ ਹੌਲੀ ਖੇਡਣ ਵਾਲੀ ਚੀਜ਼ ਹੁੰਦੀ ਹੈ ਇਹ, ਬੜੀ ਤੇਜ਼ੀ ਨਾ ਕਰੀ।
ਇਹਦੀਆਂ ਦੂਜੀਆਂ ਲੈ ਲਓ।
ਕਿੰਨੇ ਨੰਬਰ ਆਏ ਵੀਰੂ ਨੂੰ?
ਅੱਜ ਗੁੱਡ ਮਿਲੀ ਆ ਇਹਦੇ ਚੋਂ, ਡਿਕਟੇਸ਼ਨ ਚੋਂ ਥੋੜੇ ਜਿਹੇ ਰੋਂਗ ਹੋਏ ਆ।
ਵੀਰੂ ਨੂੰ ਕੱਢ ਮਿਲੀ?
ਇੱਕ ਚੋਂ ਹੀ ਗੁੱਡ ਮਿਲਦਾ ਹੁੰਦਾ, ਇੱਕ ਚੋਂ ਰੋਂਗ ਕਰਿਆ ਜਾਂਦਾ ਹੁੰਦਾ, ਟੈਸਟ ਸੀ।
ਠੀਕ ਆ,
ਹੂੰ
ਇਹਦੇ ਫਰੂਟ।
ਹੁਣ ਤਾਂ ਉਹਨੂੰ ਕੋਡਾ ਦੇਣਗੇ ਇਹਨੂੰ, ਜਿਵੇਂ ਜਿਵੇਂ ਦੇ ਢੇਈ ਦਾ ਕੰਮ।
ਐਡਮਿਸ਼ਨ ਸਾਢੇ ਨੌ ਨੰਬਰ ਆਏ ਆ ਇਹਦੇ ਚੋਂ, ਲੈ ਗੁੱਡ ਹੀ ਇਹ ਚੋਂ ਮਿਲੀ ਆ ਬਸ ਦੋ ਹੀ।
ਮੰਮਾ ਜੀ, ਮੰਮਾ ਜੀ,
ਆਹ ਤਾਂ ਤੂੰ ਗਲਤ ਕਰਦਾ ਪੁੱਤ, ਦੋ ਸੌ ਅੱਸੀ ਹੋਣਾ ਸੀਗਾ ਤੇ ਤੂੰ ਜ਼ੀਰੋ ਮੂਹਰੇ ਲਾਤੀ, ਅੱਠ ਪਿੱਛੇ ਲਾਤਾ। ਮਾੜੀ ਜਿਹੀ ਮਿਸਟੇਕ ਪਿੱਛੇ ਆਪਦਾ ਇੱਕ ਨੰਬਰ, ਅੱਧਾ ਨੰਬਰ ਘਟਾ ਲਿਆ।
ਕੋਈ ਨਾ।
ਅਠਾਸੀ।
ਮੰਮਾ ਜੀ, I love you.
ਹਾਂ, ਹੂੰ ਹੂੰ I love you too ਬੇਟਾ। ਚਲੋ ਹੁਣ ਮੈਂ ਤੁਹਾਡਾ ਖਾਣਾ ਦਾਣਾ ਬਣਾ ਕੇ ਲੈ ਕੇ ਆਉਣੀ ਆ। ਹਾਂ, ਤੁਸੀਂ ਖੇਡ ਦੋ।
ਮੰਮਾ ਜੀ, ਮੇਰੇ ਨਾਲ ਆਇਆ ਸ਼ੀਟ ਬਣਾ ਦੋ।
ਹਾਂ, ਓਰੀਓ ਸ਼ੇਕ ਬਣਾਦਾ ਪਰ ਬਾਅਦ ਨੂੰ ਆ ਲੈ ਓਰੀਓ ਸ਼ੇਕ ਬਾਅਦ ਚ ਨਹੀਂ, ਪਹਿਲਾਂ ਹੋਰ ਰੋਟੀ ਰਾਟੀ ਖਾਓ।
ਉਹ ਬਾਅਦ ਚ।
ਓਕੇ।
ਠੀਕ ਆ।
ਚੱਲ ਫਿਰ ਆ ਜਾ, ਹੁਣ ਬਾਹਰ ਬੈਠਨੇ ਆਪਾਂ।
ਚੱਲ, ਮੈਂ ਦੀ ਟੈਸਟ ਕਰਦਾ।
ਕਰ ਲੈ ਟੈਸਟ।
ਆਇਆ ਤੂੰ ਵੀ ਬਾਹਰ।
ਚੱਲ ਤਾਂ ਨੂੰ ਕਰ ਟੈਸਟ, ਤਾਂ ਨੂੰ। ਏ ਕਰ ਲੱਗਾ ਬਈ ਵੀਰੂ ਟੈਸਟ। ਏ
ਵੇ,
ਏ ਇੱਕ, ਦੋ, ਤਿੰਨ, ਉਹ ਚੱਕ ਬਈ, ਹੋ ਗਿਆ। ਵੈਰੀ ਗੁੱਡ, ਵੈਰੀ ਗੁੱਡ।
ਮੈਨੂੰ ਡਰ ਲੱਗਦਾ ਇਹ ਵਿੱਚ ਨੂੰ ਫਰਦੀ ਫਰਨੀ ਢਲਵਾਣੀ।
ਠੀਕ ਆ।
ਪਾਪਾ, ਇਹ ਤੇ।